ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਰਮਦਾਸੀਆਂ ਸਿੱਖਾਂ ਦਾ ਮੁੰਡਾ ਆਇਆ, ਤੀਹ ਕੁ ਸਾਲ ਉਮਰ ਹੈ ਭਰਾ ਦੀ ਤੇ ਵੀਰ ਹੈਗਾ ਗ੍ਰੰਥੀ ਤੇ ਕੁੜੀ ਆਪਾਂ ਨੂੰ ਅੰਮ੍ਰਿਤਧਾਰੀ ਚਾਹੀਦੀ ਹੈ ਜੀ। ਮੁੰਡਾ ਗ੍ਰੰਥੀ ਹੈ, ਅੰਮ੍ਰਿਤਧਾਰੀ ਕੁੜੀ ਹੋਵੇ, ਏਰੀਆ ਜਿਹੜਾ ਮਰਜ਼ੀ ਹੋਵੇ ਤੇ ਆਪਾਂ ਨੂੰ ਅੰਮ੍ਰਿਤਧਾਰੀ ਕੁੜੀ ਚਾਹੀਦੀ ਹੈ ਜੀ। ਮੁੰਡਾ ਗ੍ਰੰਥੀ ਹੈ ਤੇ ਰਮਦਾਸੀਏ ਸਿੱਖਾਂ ਦਾ ਮੁੰਡਾ ਹੈ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਬਠਿੰਡੇ ਏਰੀਏ ਤੋਂ। ਭੈਣ ਕੋਲੇ ਕੁੜੀ ਹੈ ਸੱਤ ਅੱਠ ਕੁ ਸਾਲ ਦੀ ਤੇ ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਚਾਹੀਦਾ ਜੀ ਤੇ ਜ਼ਮੀਨ ਚਾਹੇ ਮੁੰਡੇ ਕੋਲੇ ਨਾ ਹੋਵੇ ਤੇ ਬਾਹਰਲੀ ਕੰਟਰੀ 'ਚ ਹੋਵੇ ਮੁੰਡਾ ਜਿਹੜਾ ਸਮੇਤ ਕੁੜੀ ਭੈਣ ਨੂੰ ਅਪਣਾਉਣਾ ਚਾਹੁੰਦਾ ਹੋਵੇ। ਤੇ ਕੁੜੀ ਤਾਂ ਚਲੋ ਉਹਦੀ ਮੰਮੀ ਵੀ ਰੱਖ ਲੂਗੀ। ਤੇ ਕੁੜੀ ਦੀ ਮਾਸਟਰ ਡਿਗਰੀ ਕਰੀ ਹੋਈ ਹੈ, ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਪਾਰਲਰ ਦਾ ਕਰਿਆ ਹੋਇਆ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ, ਤਰਾਨਵੇਂ ਬੋਰਨ ਜੀ ਤੇ ਗੁੱਡੀ ਹੈਗੀ ਆ ਜੱਟਾਂ ਦੀ। ਛੇ ਸੱਤ ਕਿੱਲਿਆਂ ਦੇ ਵਿੱਚ ਆਪਾਂ ਨੂੰ ਮੁੰਡਾ ਚਾਹੀਦਾ ਜੀ। ਬਾਰਾਂ ਕੁ ਪੜ੍ਹੀ ਹੋਈ ਹੈ ਤੇ ਵਧੀਆ ਪਰਿਵਾਰ ਚੋਂ ਹੈ ਭੈਣ, ਵਿਆਹ ਵੀ ਵਧੀਆ ਕਰਨਗੇ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਭੈਣ ਦਾ ਏਰੀਆ ਹੈਗਾ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਨੇੜੇ ਤੇੜੇ ਕਰਨਾ ਇਹਨਾਂ ਨੇ ਜੇ ਕੋਈ ਇੱਧਰਲੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ, ਚਾਰ ਕਿੱਲੇ ਪੈਲੀ ਹੈ ਜੀ, ਜੱਟਾਂ ਦਾ ਮੁੰਡਾ ਤੇ ਵੀਰ ਨੂੰ ਕੁੜੀ ਬਸ ਦਸ ਬਾਰਾਂ ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ। ਤੇ ਵੀਰ ਦੀ ਉਮਰ ਹੈਗੀ ਹੈ ਉਨੱਤੀ ਸਾਲ ਤੇ ਕੁੜੀ ਇੱਕ ਅੱਧਾ ਸਾਲ ਘੱਟ ਹੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜੇ, ਏਰੀਆ ਜਿਹੜਾ ਮਰਜ਼ੀ ਹੋਵੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਦੋ ਕੁ ਦਿਨ ਪਹਿਲਾਂ ਮੈਂ ਗੁੱਡੀ ਪਾਈ ਤੀ ਜੀ ਕਪੂਰਥਲੇ ਵਾਲੀ ਤੇ ਉਹਨਾਂ ਨੂੰ ਬਾਹਰਲੀ ਵੱਡੀ ਕੰਟਰੀ ਦੇ ਵਿੱਚ ਹੀ ਮੁੰਡਾ ਚਾਹੀਦਾ, ਕੈਨੇਡਾ, ਅਮਰੀਕਾ ਜਾਂ ਇੰਗਲੈਂਡ। ਅਠੱਤੀ ਸਾਲ ਦੀ ਉਮਰ ਹੈ, ਭੈਣ ਬਿਲਕੁਲ ਕੁਮਾਰੀ ਹੈ ਜੀ ਤੇ ਆਪਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਵਧੀਆ ਰਿਚ ਫੈਮਿਲੀ ਚੋਂ ਹੈ ਤੇ ਆਪਾਂ ਦੁਬਾਰੇ ਵੀਡੀਓ ਇਸ ਕਰਕੇ ਪਾਉਂਦੇ ਹਾਂ ਜੀ, ਇਸ ਕਰਕੇ ਪਾਉਂਦੇ ਹਾਂ ਵੀ ਆਪਾਂ ਨੂੰ ਹਜੇ ਤੱਕ ਮੁੰਡਾ ਨਹੀਂ ਮਿਲਿਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਸ ਭੈਣ ਦਾ ਜਲਦੀ ਜਲਦੀ ਵਿਆਹ ਕਰਨਾ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈਆਂ ਨੇ ਦੋ ਸਕੀਆਂ ਭੈਣਾਂ ਜੀ, ਰਾਜੇ ਸਿੱਖਾਂ ਦੀਆਂ ਕੁੜੀਆਂ ਨੇ, ਗਰੀਬ ਘਰੋਂ ਨੇ। ਉੱਦਾਂ ਤਾਂ ਪੰਜ ਭੈਣ ਭਾਈ ਨੇ, ਇੱਕ ਭੈਣ ਵਿਆਹਤੀ, ਭਾਈ ਕੁਮਾਰਾ, ਚਾਰ ਭੈਣਾਂ ਕੁਮਾਰੀਆਂ ਨੇ, ਠੀਕ ਹੈ। ਤੇ ਆਪਾਂ ਨੂੰ ਦੋਨਾਂ ਕੁੜੀਆਂ ਵਾਸਤੇ ਦੋ ਮੁੰਡੇ ਚਾਹੀਦੇ ਨੇ, ਚਾਹੇ ਦੋ ਦੋ ਢਾਈ ਢਾਈ ਕਿੱਲਿਆਂ ਦੇ ਵਿੱਚ ਹੋਣ ਜੀ। ਇੱਕ ਭੈਣ ਤਾਂ ਹੈਗੀ ਆ ਬਾਰਾਂ ਪੜ੍ਹੀ ਹੋਈ, ਇੱਕ ਹੈਗੀ ਹੈ ਦਸ ਪੜ੍ਹੀ ਹੋਈ। ਇੱਕ ਦੀ ਉਮਰ ਹੈਗੀ ਹੈ ਅਠਾਈ ਕੁ ਸਾਲ ਤੇ ਦੂਜੀ ਦੀ ਉਮਰ ਹੈਗੀ ਹੈ ਤੇਤੀ ਸਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਮੈਨੂੰ ਇਹਦੇ ਵਿੱਚ ਆਪਦਾ ਨੰਬਰ ਜ਼ਰੂਰ ਛੱਡਿਓ ਜੀ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਕੁੜੀਆਂ ਹੈਗੀਆਂ ਇੱਧਰ ਕੋਟਕਪੂਰੇ ਕੰਨੀਓ ਤੇ ਮੋਗਾ ਲੰਘ ਜਾਂਦੇ ਨੇ, ਮੋਗੇ ਮਾਗੇ ਤੱਕ ਚੱਲ ਜੂਗਾ ਮੁੰਡਾ ਜਿੱਥੋਂ ਦਾ ਮਰਜ਼ੀ ਹੋਵੇ।
ਤੇ ਆਪਾਂ ਜੇ ਸਾਨੂੰ ਅੱਜ ਮੁੰਡਾ ਮਿਲਦਾ ਤਾਂ ਕੱਲ੍ਹ ਨੂੰ ਉਹਨਾਂ ਦੇ ਘਰੇ ਲਿਜਾ ਕੇ ਖੰਮਣੀ ਬਣਾ ਲਿਆਵਾਂਗੇ, ਠੀਕ ਹੈ। ਘਰ ਬਾਰ ਅਸੀਂ, ਉਹ ਕਹਿੰਦੇ ਘਰੇ ਹੀ ਲੈ ਕੇ ਆਓ ਸਾਡੇ, ਤੇ ਬਸ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ, ਇਹੀ ਉਹਨਾਂ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਬਹੁਤ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਸਾਢੇ ਛੇ ਬੈਂਡ ਆਏ ਹੋਏ ਨੇ ਜੀ ਭੈਣ ਦੇ, ਜੱਟਾਂ ਦੀ ਕੁੜੀ ਹੈ, ਵੀਹ ਸਾਲ ਉਮਰ ਹੈ ਜੀ। ਤੇ ਜੇ ਕੋਈ ਜੱਟਾਂ ਦਾ ਮੁੰਡਾ ਆਇਆ ਹੋਇਆ ਖਰਚਾ ਲਾ ਦੂਗਾ ਜੀ, ਤੇ ਉਹ ਜ਼ਰੂਰ ਆਪਣੇ ਨਾਲ ਸੰਪਰਕ ਕਰੋ। ਤੇ ਮੁੰਡਾ ਇੱਧਰ ਹੀ ਚਾਹੀਦਾ ਆਪਾਂ ਨੂੰ, ਕੋਟਕ ਏਰੀਏ ਦੇ ਵਿੱਚ, ਕੋਟਕਪੂਰੇ ਵਿੱਚ, ਮੋਗਾ ਹੋ ਗਿਆ, ਕੋਟਕਪੂਰਾ ਹੋ ਗਿਆ, ਤੇ ਇਦੂੰ ਜ਼ਿਆਦਾ ਗਾਹਾਂ ਇਹਨਾਂ ਨੇ ਨਹੀਂ ਜਾਣਾ, ਜਗਰਾਵਾਂ ਤੱਕ ਆ ਜਾਣਗੇ ਜੀ। ਤੇ ਮੁੰਡਾ ਜੱਟਾਂ ਦਾ ਹੀ ਹੋਵੇ, ਮੁੰਡੇ ਦੀ ਉਮਰ ਪੱਚੀ ਕੁ ਸਾਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ ਜੀ ਪੈਂਹਠ ਕਿੱਲਿਆਂ ਦੇ ਵਿੱਚ ਮੁੰਡਾ, ਧਿਆਨ ਨਾਲ ਸੁਣ ਲਓ ਜੀ, ਪੈਂਹਠ ਕਿੱਲਿਆਂ ਦੇ ਵਿੱਚ ਆਇਆ, ਨੱਬੇ ਬੋਰਨ ਵੀਰ। ਤੇ ਉਸ ਤੋਂ ਆਪਾਂ ਨੂੰ ਕੁੜੀ ਚਾਹੀਦੀ ਹੈ ਛੋਟੀ, ਤੇ ਵਿਆਹ ਵਧੀਆ ਕਰਵਾਉਣਗੇ, ਤੇ ਕੋਈ ਵਧੀਆ ਘਰ ਦੀ ਕੁੜੀ ਜੱਟਾਂ ਦੀ ਆਪਣੇ ਨਾਭੇ, ਪਟਿਆਲਾ, ਸੰਗਰੂਰ, ਧੂਰੀ ਏਰੀਏ ਦੇ ਵਿੱਚ ਹੈਗੀ ਹੈ, ਤਾਂ ਵਧੀਆ ਪੜ੍ਹਾਈ ਕਰੀ ਹੋਵੇ ਜੀ ਕੁੜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਨੱਬੇ ਬੋਰਨ ਇੱਕ ਭੈਣ ਆਈ ਹੈ ਜੀ ਡਿਵੋਰਸ ਵਾਲੀ। ਤੇ ਮੁੰਡਾ ਆਪਾਂ ਨੂੰ ਜੱਟਾਂ ਦਾ ਚਾਹੀਦਾ, ਕਿਉਂਕਿ ਕੁੜੀ ਵੀ ਜੱਟਾਂ ਦੀ ਹੋਈ ਹੈ। ਤੇ ਭੈਣ ਦੀ ਉਮਰ ਬਣਦੀ ਹੈ ਤੇਤੀ ਚੌਂਤੀ ਕੁ ਸਾਲ, ਉਹ ਹਿਸਾਬ ਨਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜੇ ਕੋਈ ਮੇਰਾ ਵੀਰ ਪੰਜ ਸੱਤ ਕਿੱਲਿਆਂ ਦੇ ਵਿੱਚ ਹੈਗਾ ਤਾਂ ਆਪਾਂ ਨੂੰ ਇਹ ਭੈਣ ਲਈ ਮੁੰਡਾ ਚਾਹੀਦਾ ਜੀ, ਇਹ ਤੋਂ ਵੱਡਾ। ਵੀਡੀਓ ਨੂੰ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਅੱਜ ਆਪਣੇ ਕੋਲੇ ਗੁੱਡੀ ਆਈ ਹੈ ਜੀ। ਗੁੱਡੀ ਹੈਗੀ ਹੈ ਅਠਾਈ ਉਨੱਤੀ ਕੁ ਸਾਲਾਂ ਦੀ, ਜੱਟਾਂ ਦੀ ਗੁੱਡੀ ਹੈ। ਜੇ ਕਿਸੇ ਕੋਲੇ ਚਾਲੀ ਤੋਂ ਪਲੱਸ ਕਿੱਲੇ ਹੈਗੇ ਨੇ, ਚਾਲੀ ਪਲੱਸ ਕਿੱਲੇ ਚਾਹੀਦੇ ਨੇ ਜੀ ਆਪਾਂ ਨੂੰ, ਜ਼ਮੀਨ ਚਾਲੀ ਤੋਂ ਪਲੱਸ ਹੋਵੇ, ਚਾਲੀ ਕਿੱਲੇ ਜ਼ਮੀਨ ਹੋਵੇ ਮੁੰਡੇ ਕੋਲੇ, ਉੱਪਰ ਹੀ ਹੋਵੇ, ਥੱਲੇ ਨਾ ਹੋਵੇ, ਤੇ ਆਪਾਂ ਵਧੀਆ ਉਹਨਾਂ ਤੋਂ ਵਿਆਹ ਕਰਵਾਵਾਂਗੇ ਜੀ। ਤੇ ਘੱਟੋ ਘੱਟ ਸੱਠ ਸੱਤਰ ਲੱਖ ਰੁਪਈਆ ਵਿਆਹ ਤੇ ਲਾ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੁਸੀਂ ਦੇਖਦੇ ਹੋਵੋਗੇ ਮੇਰੇ ਮੂੰਹ ਤੇ ਹਾਸੀ ਬਹੁਤ ਹੈ, ਵੀ ਮੈਂ ਕੋਈ ਇਦਾਂ ਦੀ ਗੱਲ ਕਹਿਣ ਵਾਲੀ ਹੈ ਵੀ ਹਾਸੀ ਵਾਲੀ ਹੈ। ਆਪਣੇ ਕੋਲੇ ਮੁੰਡਾ ਆਇਆ ਜੀ ਅਮਰੀਕਾ ਦੇ ਵਿੱਚ, ਪੱਕਾ ਮੁੰਡਾ, ਬੋਦੀਆਂ ਵਾਲਾ ਹੈ। ਜੱਟਾਂ ਦੀ ਕੁੜੀਆਂ ਲਈ ਖੁਸ਼ਖਬਰੀ ਹੈ। ਬੋਦੀਆਂ ਵਾਲਾ ਮੁੰਡਾ, ਇੱਕ ਤਾਂ ਕੁੜੀ ਦੀ ਕਹਿੰਦਾ ਇੱਥੋਂ ਕੁ ਜੇ ਅੱਖ ਵੀ ਨਹੀਂ ਹੋਵੇ, ਉਰੋਂ ਕੁ ਜੇ, ਜਾਂ ਤਾਂ ਬੰਨਿਆ ਲਓ ਹੁਣ ਜਿਹਨੇ ਜਾਣਾ ਵੀ, ਇੱਕ ਆਹ ਖਾਨੀ ਆਹ ਥੱਲੜਾ ਬੁੱਲ ਵਿੰਨਿਆ ਹੋਵੇ ਕੁੜੀ ਦਾ। ਵੀ ਜੇ ਕੋਈ ਇਹੋ ਜਿਹੀ ਕੁੜੀ ਹੈਗੀ ਤਾਂ ਮੇਰੀ ਵੀਡੀਓ ਦੇਖ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਈ ਹੈ ਇੱਧਰ ਮੋਗੇ ਏਰੀਏ ਦੇ ਵਿੱਚੋਂ ਗੁੱਡੀ, ਸਾਢੇ ਚਾਰ ਸੌ ਕਿੱਲਾ ਉਹਨਾਂ ਦਾ ਆਪਦਾ, ਤੇ ਉਹਨਾਂ ਨੂੰ ਚਾਹੀਦਾ ਯੂ ਐਸ ਏ ਦਾ ਸਿਟੀਜ਼ਨ ਮੁੰਡਾ, ਜਿਹਦਾ ਉੱਥੇ ਆਪਦਾ ਘਰ-ਬਾਰ ਹੋਵੇ ਤੇ ਆਪਦਾ ਕੋਈ ਉੱਥੇ ਤਕੜਾ ਕੰਮ ਹੋਵੇ, ਤੇ ਇਦਾਂ ਦਾ ਮੁੰਡੇ ਦੀ ਮੰਗ ਹੈ ਜੀ। ਤੇ ਭੈਣ ਦੀ ਉਮਰ ਤਰਾਨਵੇਂ ਦੀ ਬੋਰਨ ਹੈ ਭੈਣ, ਸੋਹਣੀ ਸੁਨੱਖੀ ਹੈ, ਠੀਕ ਹੈ ਜੀ। ਤੇ ਹਾਈਟ ਹੁਈਟ ਆਪਾਂ ਨਹੀਂ ਦੱਸਾਂਗੇ, ਆਪਾਂ ਭੇਜਾਂਗੇ ਤੁਹਾਨੂੰ ਡਾਟਾ। ਤੇ ਆਪਣੇ ਖਾਤਰ ਵਧੀਆ, ਇਹ ਭੈਣ ਖਾਤਰ ਤਕੜੇ ਘਰੋਂ ਮੁੰਡਾ ਤੇ ਜ਼ਮੀਨ ਘੱਟੋ ਘੱਟ ਸੱਠ ਸੱਤਰ ਕਿੱਲੇ, ਅੱਸੀ ਕਿੱਲੇ ਹੋਣ ਤਾਂ ਬਾਹਲਾ ਵਧੀਆ, ਜਾਂ ਫਿਰ ਉਧਰ ਅਮਰੀਕਾ ਦੇ ਵਿੱਚ ਜ਼ਮੀਨ ਲੈਤੀ ਹੋਵੇ। ਘੱਟੋ ਘੱਟ ਚਾਰ ਪੰਜ ਕਰੋੜ ਰੁਪਈਆ ਕੁੜੀ ਦੇ ਵਿਆਹ ਦੇ ਉੱਤੇ ਲਾਉਣਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਦੂਜੇ ਨੰਬਰ ਤੇ ਕਿਸੇ ਦਾ ਮਜ਼ਾਕ ਨਹੀਂ ਉਡਾਈਦਾ, ਜ਼ਮੀਨ ਸਭ ਕੋਲ ਹੀ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਾਂ ਨੂੰ ਇੱਧਰ ਚੰਡੀਗੜ੍ਹ ਮੋਹਾਲੀ ਕੰਨੀ ਮੁੰਡਾ ਚਾਹੀਦਾ ਜੀ। ਆਪਣੇ ਕੋਲੇ ਗੁੱਡੀ ਆਈ ਹੈ, ਕੁੜੀ ਸੋਹਣੀ ਸੁਨੱਖੀ ਹੈ ਜੀ, ਚੌਵੀ ਪੱਚੀ ਕੁ ਸਾਲ ਦੀ ਹੈ ਤੇ ਜੱਟਾਂ ਦੀ ਗੁੱਡੀ ਹੈ ਜੀ, ਵਧੀਆ ਪੜ੍ਹੀ ਲਿਖੀ ਹੈ। ਤੇ ਜੇ ਕੋਈ ਮੋਹਾਲੀ ਏਰੀਏ ਦੇ ਵਿੱਚ, ਪਟਿਆਲੇ ਏਰੀਏ ਦੇ ਵਿੱਚ, ਉਹਦੇ ਨੇੜੇ ਤੇੜੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਮੁੰਡਾ ਕਿਤੇ ਹੈਗਾ ਤਾਂ ਮੈਨੂੰ ਮੈਸੇਜਾਂ ਦੇ ਵਿੱਚ ਹੀ ਜਵਾਬ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਜੀ, ਕੋਈ ਵੀ ਕਾਸਟ ਫੋਨ ਕਰ ਸਕਦੀ ਹੈ ਜੀ, ਮੈਸੇਜ ਕਰ ਸਕਦੀ ਹੈ ਤੇ ਮੈਸੇਜ ਹੀ ਕਰਿਆ ਕਰੋ, ਫੋਨ ਤੇ ਦੱਬ ਨਾ ਦਿਆ ਕਰੋ। ਆਪਣੇ ਕੋਲੇ ਆਈ ਆ ਮਜ਼੍ਹਬੀ ਸਿੰਘਾਂ ਦੀ ਕੁੜੀ ਤੇ ਫੋਟੋ ਤੇ ਡਾਟਾ ਸੈਂਡ ਕਰ ਦਿਓ ਜੀ ਮੁੰਡੇ ਦਾ। ਕੁੜੀ ਦੀ ਉਮਰ ਹੈਗੀ ਛੱਬੀ ਸਤਾਈ ਸਾਲ ਤੇ ਕੁੜੀ ਆਪਣੇ ਕੋਲੇ ਕੁਮਾਰੀ ਹੈ। ਕੁੜੀ ਦੇ ਮੰਮੀ ਡੈਡੀ ਨਹੀਂ ਹੈਗੇ ਜੀ ਤੇ ਰਿਸ਼ਤੇਦਾਰਾਂ ਨੇ ਹੀ ਤੋਰਨੀ ਹੈ। Thank you, ਧੰਨਵਾਦ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਮੁੰਡਾ ਆਇਆ ਜੀ, ਚੌਵੀ ਕੁ ਸਾਲਾਂ ਦਾ, ਜੱਟਾਂ ਦਾ ਮੁੰਡਾ, ਵਧੀਆ ਫੈਮਿਲੀ ਚੋਂ, ਭੈਣ ਵੀ ਆਸਟ੍ਰੇਲੀਆ ਤੇ ਆਪ ਵੀ ਆਸਟ੍ਰੇਲੀਆ ਹੀ ਜਾਣਾ ਚਾਹੁੰਦਾ। ਮੁੰਡਾ ਵਧੀਆ ਪੜ੍ਹਿਆ ਲਿਖਿਆ ਤੇ ਨੌ ਬੈਂਡ ਵੀ ਆਏ ਹੋਏ ਨੇ ਵੀਰੇ ਨੂੰ। ਤੇ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਕੋਈ ਆਸਟ੍ਰੇਲੀਆ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ, ਆਸਟ੍ਰੇਲੀਆ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ, ਉਹਦੇ ਨਾਲ ਵੀਰਾ ਵਿਆਹ ਕਰਾਉਣਾ ਚਾਹੁੰਦਾ, ਜੋ ਵੀ ਖਰਚਾ ਹੋਊਗਾ ਦੇ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ, ਜੱਟਾਂ ਦੀ ਗੁੱਡੀ ਹੈ ਜੀ। ਪੰਜ ਫੁੱਟ ਗਿਆਰਾਂ ਇੰਚ ਮੁੰਡੇ ਦਾ ਕੱਦ ਚਾਹੀਦਾ, ਧਿਆਨ ਨਾਲ ਸੁਣ ਲਓ, ਪੰਜ ਫੁੱਟ ਗਿਆਰਾਂ ਇੰਚ ਮੁੰਡੇ ਦਾ ਕੱਦ ਚਾਹੀਦਾ ਤੇ ਬੀਬੀ ਹੈਗੀ ਗੁਰਸਿੱਖ ਤੇ ਗੁਰਸਿੱਖ ਮੁੰਡੇ ਨੂੰ ਹੀ ਬੇਨਤੀ ਹੈ ਜੀ, ਬੋਦੀਆਂ ਵਾਲੇ ਫੋਨ ਨਾ ਕਰਿਓ, ਬੋਦੀਆਂ ਵਾਲੇ ਨਾਲ ਵਿਆਹ ਕੁੜੀ ਨੇ ਨਹੀਂ ਕਰਾਉਣਾ ਜੀ। ਤੇ ਵੀਡੀਓ ਦੇ ਵਿੱਚ ਹੀ ਮੈਨੂੰ ਕਮੈਂਟ ਕਰੋ, ਨੰਬਰ ਛੱਡੋ ਆਪਦਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਅੱਜ ਮੁਸਲਮਾਨਾਂ ਦੀ ਗੁੱਡੀ ਆਈ ਹੈ ਜੀ, ਹੈਗੀ ਹੈ ਸਤਾਈ ਅਠਾਈ ਸਾਲ ਦੀ। ਦੋ ਬੱਚੇ ਨੇ ਜੀ ਭੈਣ ਕੋਲੇ, ਦੋ ਬੱਚੇ ਨੇ, ਦੋ ਹੀ ਮੁੰਡੇ ਨੇ, ਚਾਰ ਚਾਰ ਸਾਲ ਦੇ ਦੋ ਹੀ ਜੋੜੇ ਨੇ, ਮਤਲਬ ਮੁੰਡੇ ਜੋੜੇ ਨੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਮੁਸਲਮਾਨ ਕਾਸਟ ਦੇ ਵਿੱਚੋਂ ਹੋਵੇ ਜਾਂ ਕਿਸੇ ਵੀ ਕਾਸਟ ਦੇ ਵਿੱਚੋਂ ਹੋਵੇ ਤੇ ਇੱਕ ਰਮਦਾਸੀਆਂ ਦੀ ਕਾਸਟ ਚੋਂ ਨਾ ਹੋਵੇ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਗੁੱਡੀ ਆਈ ਹੈ ਜੀ, ਗੁੱਡੀ ਦੀ ਉਮਰ ਤੀਹ ਸਾਲ ਹੈ ਜੀ। ਧਿਆਨ ਨਾਲ ਸੁਣ ਲਓ, ਗੁੱਡੀ ਦੀ ਉਮਰ ਤੀਹ ਸਾਲ ਹੈ ਤੇ ਇੰਗਲੈਂਡ ਦੇ ਵਿੱਚ ਪੱਕੀ ਹੈ ਭੈਣ। ਬੱਚਾ ਲਵੇ ਭੈਣ ਦੇ, ਤੇ ਬੱਚੇ ਦਾ ਆਪਣੇ ਕੋਲ ਡਾਟਾ ਨਹੀਂ ਆਇਆ ਗੁੱਡੀ ਹੈ ਜਾਂ ਮੁੰਡਾ। ਤੇ ਆਪਾਂ ਨੂੰ ਜੋ ਵੀ ਆਪਣਾ ਭੈਣ ਭਾਈ ਇੰਗਲੈਂਡ ਦੇ ਵਿੱਚ ਹੀ ਇੱਧਰੋਂ ਪੰਜਾਬ ਚੋਂ ਗਿਆ ਹੋਇਆ ਮੁੰਡਾ, ਤੇ ਮੈਨੂੰ ਮੈਸੇਜ ਕਰੋ ਜੀ ਤੇ ਮੇਰੇ ਨਾਲ ਗੱਲ ਕਰੋ ਤੇ ਆਪਾਂ ਨੂੰ ਤੁਹਾਡਾ ਰਿਸ਼ਤਾ ਪੱਕਾ ਕਰੀਏ।